ਕਿ ਇਹਨਾਂ ਸ਼ਾਸਤਰਾਂ ਦਾ ਕੀ ਇਤਿਹਾਸ ਹੈ ਤੇ ਕਿਹੜੇ ਲੋਕ ਇਹ ਸ਼ਾਸਤਰ ਧਾਰਕ ਕਰ ਸਕਦੇ ਨੇ।
ਸਾਨੂੰ ਹਰਗੋਬਿੰਦ ਸਾਹਿਬ ਜੀ ਦਸ਼ਮੇਸ਼ ਪਿਤਾ ਦੀ, ਸਾਡੇ ਸਿੰਘਾਂ ਦੀ, ਸ਼ਹੀਦਾਂ ਦੀ ਸਾਨੂੰ ਦੇਣ ਹੈ ਜੀ। ਸੋਲਾਂ ਸੌ ਨੜਿਨਵੇਂ ਦੇ ਵਿੱਚ ਜਦੋਂ ਪਾਤਸ਼ਾਹ ਨੇ ਜੀ ਅੰਮ੍ਰਿਤ ਦੀ ਦਾਤ ਦਿੱਤੀ ਆ ਖਾਲਸੇ ਨੂੰ, ਮਹਾਰਾਜ ਨੇ ਬਚਨ ਕੀਤਾ ਸੀਗਾ ਜੀ ਫੌਜ ਨਾਲ, ਸੰਗਤ ਨਾਲ ਵੀ ਇਹਨੂੰ ਅੰਗ ਸੰਗ ਰੱਖਣਾ ਹੈਗਾ। ਸਾਡੇ ਸ੍ਰੀ ਸਾਹਿਬ ਧਾਰਨ ਕੀਤੀ ਹੋਈ ਆ, ਉਹ ਕੁੜੀ ਹਿੰਦੂ ਹੈਗੀ ਆ ਸਾਡੀ ਭੈਣ, ਉਹ ਸਾਡਾ ਵੀਰ ਮੋਹਨਾ ਖੜਾ ਹੈਗਾ। ਜੇ ਇਹਦੇ ਨਾਲ ਕੋਈ ਧੱਕਾ ਬੇਇਨਸਾਫੀ ਹੋਊਗੀ ਤਾਂ ਸ੍ਰੀ ਸਾਹਿਬ ਬਾਬਾ ਜੀ ਸਾਡੀ ਪ੍ਰਕਾਸ਼ ਹੋਊਗੀ।
ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਛੋਟੇ ਸਾਹਿਬਜ਼ਾਦੇ ਆ, ਉਹਨਾਂ ਦੀ ਸ਼ਹਾਦਤ ਵਾਲੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਖੜੇ ਆ। ਬਹੁਤ ਸਾਰੀਆਂ ਤੁਹਾਨੂੰ ਤਸਵੀਰਾਂ ਦਿਖਾਈਆਂ ਨੇ, ਸ਼ਰਧਾ ਦੇ ਨਾਲ ਕਈਆਂ ਨੇ ਲੰਗਰ ਲਾਏ ਹੋਏ ਨੇ, ਬਹੁਤ ਸਾਰੇ ਸਟਾਲ ਲੱਗੇ ਹੋਏ ਨੇ, ਤੁਹਾਨੂੰ ਠੰਡਾ ਬੁਰਜ ਵੀ ਦਿਖਾਇਆ। ਤੇ ਇੱਧਰ ਸਾਡੇ ਨਾਲ ਬਾਬਾ ਜੀ ਨੇ ਜਿਹੜੇ ਸ਼ਾਸਤਰ ਨੇ, ਜਿਨ੍ਹਾਂ ਕੋਲ ਸ਼ਾਸਤਰ ਨੇ, ਸ਼ਾਸਤਰ ਸੇਲ ਕਰ ਰਹੇ ਨੇ। ਗੱਲਬਾਤ ਕਰਦੇ ਆ ਕਿ ਇਹਨਾਂ ਸ਼ਾਸਤਰਾਂ ਦਾ ਕੀ ਇਤਿਹਾਸ ਹੈ ਤੇ ਕਿਹੜੇ ਲੋਕ ਇਹ ਸ਼ਾਸਤਰ ਧਾਰਕ ਕਰ ਸਕਦੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਇਹ ਸ਼ਾਸਤਰਾਂ ਦਾ ਇੱਕ ਲਾਇਆ ਹੋਇਆ ਸਟਾਲ, ਕਿਹੜੇ ਲੋਕ, ਇਹਨਾਂ ਦਾ ਇਤਿਹਾਸ ਕੀ ਹੈ ਤੇ ਕਿਹੜੇ ਲੋਕ ਇਹ ਸ਼ਾਸਤਰ ਲੈ ਸਕਦੇ ਨੇ?
ਬਾਬਾ ਜੀ ਸ਼ਾਸਤਰ ਨੇ ਜਿਹੜੇ ਸਾਡੇ ਪੀਰ ਨੇ ਜੀ, ਸਾਨੂੰ ਸਾਡੇ ਜਿਹੜੇ ਸ਼ਾਸਤਰ ਨੇ ਇਹਨਾਂ ਸਾਡੇ ਪਾਤਸ਼ਾਹ ਦਾ ਨਿਵਾਸ ਹੈ ਜੀ। ਦਸ਼ਮੇਸ਼ ਪਿਤਾ ਸਾਡੇ ਨਾਲ ਹਾਜ਼ਰ ਨਾਜ਼ਰ ਰਹਿੰਦੇ ਨੇ। ਜਿਹੜੇ ਸ਼ਾਸਤਰ ਨੇ ਜਦੋਂ ਮਹਾਰਾਜ ਨੇ ਸੱਚਖੰਡ ਗਮਨ ਕੀਤਾ ਹੈਗਾ, ਮਾਤਾ ਸਾਹਿਬ ਦੇਵਾ ਜੀ ਨੇ ਉਹਨਾਂ ਨਾਲ ਬਚਨ ਕੀਤਾ ਵੀ ਪਾਤਸ਼ਾਹ ਜੀ ਅਸੀਂ ਤਾਂ ਤੁਹਾਡੇ ਦਰਸ਼ਨ ਕਰੇ ਬਿਨਾਂ ਗੱਫਾ ਨਹੀਂ ਛਕਦੇ ਹੈਗੇ। ਤੇ ਪਾਤਸ਼ਾਹ ਕਹਿੰਦੇ ਵੀ ਤੁਸੀਂ ਘਬਰਾਓ ਨਾ, ਸਾਡਾ ਜਿਹੜਾ ਨਿਵਾਸ ਆ, ਉਹਨਾਂ ਨੇ ਪੰਜ ਸ਼ਾਸਤਰ ਸੀਗੇ ਜਿਹੜੇ ਉਹਨਾਂ ਨੂੰ ਭੇਟ ਕੀਤੇ ਸੀਗੇ ਜੀ ਵੀ ਇਹਨਾਂ ਦੇ ਵਿੱਚ ਹੋਊਗਾ, ਤੁਸੀਂ ਇਹਨਾਂ ਦੇ ਦਰਸ਼ਨ ਕਰ ਲਿਓ ਤੇ ਸਾਡੇ ਦਰਸ਼ਨ ਹੋ ਜਾਇਆ ਕਰਨਗੇ ਤੁਹਾਨੂੰ। ਇਹ ਸ਼ਾਸਤਰ ਜੀ ਹੈਗੇ ਨੇ ਜੀ ਜਿਹੜੇ ਸਾਨੂੰ ਸਾਡੇ ਪਾਤਸ਼ਾਹ ਸ੍ਰੀ ਹਰਗੋਬਿੰਦ ਸਾਹਿਬ ਜੀਆਂ ਨੇ, ਮੀਰੀ ਪੀਰੀ ਦੇ ਮਾਲਕ ਨੇ ਜੀ, ਉਹ ਸਾਨੂੰ ਦੇ ਕੇ ਗਏ ਹੈਗੇ ਨੇ ਜੀ। ਦਸ਼ਮੇਸ਼ ਪਿਤਾ ਸਾਨੂੰ ਧਾਰਨ ਕਰਾ ਕੇ ਗਏ ਹੈਗੇ ਨੇ ਜੀ। ਕਿਰਾਏ ਸਾਨੂੰ ਹਰਗੋਬਿੰਦ ਸਾਹਿਬ ਜੀਆਂ ਨੇ ਵੀ ਨੇ ਸਾਨੂੰ ਮੀਰੀ ਪੀਰੀ ਦੇ ਦੋ ਸਿਧਾਂਤ ਬਖਸ਼ੇ ਨੇ ਜੀ। ਉਹਨਾਂ ਨੇ ਸ੍ਰੀ ਸਾਹਿਬਾਂ ਜਦੋਂ ਸਾਡੇ ਗੁਰੂ ਪੰਜਵੇਂ ਪਾਤਸ਼ਾਹ ਜੀ ਦੀ ਜੀ ਸ਼ਹੀਦੀ ਹੋਈ ਆ, ਉਸ ਸਮੇਂ ਦੀ ਮੁਗਲ ਹਕੂਮਤ ਨੇ ਉਹਨਾਂ ਨੂੰ ਸ਼ਹੀਦ ਕਰਤਾ ਸੀਗਾ ਜੀ ਤੱਤੀ ਤਵੀ ਤੇ ਬਹਾ ਕੇ ਲਾਹੌਰ ਦੇ ਵਿੱਚ ਗੁਰੂ ਅਰਜਨ ਦੇਵ ਸਾਹਿਬ ਜੀ ਨੂੰ। ਉਸ ਤੋਂ ਬਾਅਦ ਪਾਤਸ਼ਾਹ ਜੀ ਨੇ ਮੀਰੀ ਤੇ ਪੀਰੀ ਦੀਆਂ ਦੋ ਸ੍ਰੀ ਸਾਹਿਬਾਂ ਅਕਾਲ ਤਖਤ ਸਾਹਿਬ ਦੇ ਉੱਤੇ ਜੀ ਬਾਬਾ ਬੁੱਢਾ ਜੀ ਨੇ ਉਹਨਾਂ ਦੇ ਪ੍ਰਕਾਸ਼ ਕੀਤੀਆਂ ਜੀ ਪਿੰਡੇ ਤੇ। ਇਹ ਸਾਨੂੰ ਹਰਗੋਬਿੰਦ ਸਾਹਿਬ ਜੀ ਦਸ਼ਮੇਸ਼ ਪਿਤਾ ਦੀ, ਸਾਡੇ ਸਿੰਘਾਂ ਦੀ, ਸ਼ਹੀਦਾਂ ਦੀ ਸਾਨੂੰ ਦੇਣ ਹੈ ਜੀ।
ਇਹ ਜਿਹੜੇ ਪੰਜ ਸ਼ਾਸਤਰਾਂ ਦੀ ਤੁਸੀਂ ਗੱਲ ਕੀਤੀ ਹੈ, ਕਿਹੜੇ ਕਿਹੜੇ ਪੰਜ ਸ਼ਾਸਤਰ ਨੇ ਉਹ?
ਬਾਬਾ ਜੀ ਪੰਜ ਸ਼ਾਸਤਰ ਤੁਸੀਂ ਕੋਈ ਵੀ ਕਹਿ ਸਕਦੇ ਹੋ, ਸਾਰੇ ਸ਼ਾਸਤਰ ਨੇ। ਹੁਣ ਇਹਨੂੰ ਅਸੀਂ ਕੀ ਕਵਾਂਗੇ ਜੀ, ਇਹ ਵੀ ਸਾਡਾ ਸ਼ਾਸਤਰ ਆ, ਇਹ ਵੀ ਸਾਡਾ ਸ਼ਾਸਤਰ ਹੈ ਜੀ, ਖੰਡਾ ਵੀ ਸਾਡਾ ਸ਼ਾਸਤਰ ਆ, ਸ੍ਰੀ ਸਾਹਿਬ ਵੀ ਸਾਡੀ ਸ਼ਾਸਤਰ ਆ।
ਪਰ ਬਾਬਾ ਜੀ, ਲੱਗਦਾ ਨਹੀਂ ਜਿਵੇਂ ਤੁਸੀਂ ਸ਼ਾਸਤਰ ਬਹੁਤ ਸਾਰੇ ਇੱਥੇ ਪਿੱਛੇ ਵੀ ਸਟਾਲ ਦੇਖਿਆ, ਜਿਨ੍ਹਾਂ ਨੂੰ ਪਤਾ ਵੀ ਨਹੀਂਗਾ ਸਿਧਾਂਤਾਂ ਦਾ ਨਾ, ਉਹਨਾਂ ਕੋਲ ਵੀ ਸ੍ਰੀ ਸਾਹਿਬ ਨੇ, ਫਿਰ ਆਪਾਂ ਕਹਿੰਦੇ ਨੇ ਕਈ ਵਾਰ ਬੇਅਦਬੀ ਹੋ ਗਈ ਹੈ ਨਾ, ਕਿੰਨੀ ਕੁ ਜਾਇਜ਼ ਆ ਉਹ?
ਬਾਬਾ ਜੀ ਦੇਖੋ, ਇਹ ਮੈਂ ਇਹਨਾਂ ਨੂੰ ਨਜਾਇਜ਼ ਨਹੀਂ ਮੰਨਦਾ ਹੈਗਾ। ਸ਼ਾਸਤਰ ਹਰ ਇੱਕ ਨੂੰ ਰੱਖਣ ਦਾ ਅਧਿਕਾਰ ਆ, ਸਾਡੇ ਪਾਤਸ਼ਾਹ ਦਾ ਹੁਕਮ ਆ। ਹੁਣ ਤਾਂ ਭੇਡਾਂ ਤੁਰੀਆਂ ਫਿਰਦੀਆਂ ਨੇ, ਦੇਖੋ ਕਿਵੇਂ ਸੰਗਤ ਆ। ਮੈਂ ਭੇਡਾਂ ਤਾਂ ਕਹੂੰਗਾ ਵੀ ਕਿੱਡੀਆਂ ਕਿੱਡੀਆਂ ਸ਼ਹੀਦੀਆਂ ਹੋਈਆਂ ਨੇ ਸੱਚੇ ਪਾਤਸ਼ਾਹ ਦੀਆਂ। ਸਾਡੇ ਪਾਤਸ਼ਾਹ ਨੇ ਸੱਤ ਸਾਲ ਤੇ ਨੌਂ ਸਾਲ ਦੇ ਫਰਜ਼ੰਦ ਸੀ ਦੋ ਉਹਨਾਂ ਦੇ, ਜਿਹੜੇ ਨੀਹਾਂ ਵਿੱਚ ਚਿਣ ਕੇ ਉਹਨਾਂ ਨੇ ਸ਼ਹੀਦ ਕਰ ਦਿੱਤੇ ਹੈਗੇ ਨੇ। ਪਾਤਸ਼ਾਹ ਨੇ ਸਾਨੂੰ ਕਿਹਾ ਸੀਗਾ ਵੀ ਤੁਸੀਂ ਸ਼ਾਸਤਰਧਾਰੀ ਹੋਵੋ। ਸੋਲਾਂ ਸੌ ਨੜਿਨਵੇਂ ਦੇ ਵਿੱਚ ਜਦੋਂ ਪਾਤਸ਼ਾਹ ਨੇ ਜੀ ਅੰਮ੍ਰਿਤ ਦੀ ਦਾਤ ਦਿੱਤੀ ਆ ਖਾਲਸੇ ਨੂੰ, ਮਹਾਰਾਜ ਨੇ ਬਚਨ ਕੀਤਾ ਸੀਗਾ ਜੀ ਫੌਜ ਨਾਲ ਸੰਗਤ ਨਾਲ ਵੀ ਇਹਨੂੰ ਅੰਗ ਸੰਗ ਰੱਖਣਾ ਹੈਗਾ ਆਪਣੇ। ਹੁਣ ਸਾਡੇ ਨਹੀਂ ਲੋਕੀ ਰੱਖਦੇ ਹੈਗੇ ਤੇ ਇਹਦੇ ਵਿੱਚ ਕਿਸੇ ਦਾ ਕੀ ਕਸੂਰ ਆ? ਹਾਂ, ਉਹ ਗਲਤ ਹੈਗਾ, ਮੈਂ ਉਹਨਾਂ ਨੂੰ ਗਲਤ ਵੀ ਨਹੀਂ ਮੰਨਦਾ ਹੈਗਾ। ਹੁਣ ਯੂਪੀ ਚਲੇ ਜਾਓ ਤੁਸੀਂ, ਬਿਹਾਰ 'ਚ ਚਲੇ ਜਾਓ ਤੁਸੀਂ, ਉਹ ਤੋਂ ਬਹੁਤ ਖਰੀਦ ਖਰੀਦ ਕੇ ਆ ਰਹੇ ਨੇ। ਜਦੋਂ ਚੁਰਾਸੀ ਦੇ ਵਿੱਚ ਸਾਡੀ ਨਸਲ ਕੁਸ਼ੀ ਹੋਈ ਹੈ, ਟਰੱਕਾਂ ਦੇ ਟਰੱਕ ਆਏ ਨੇ ਬਾਬਾ ਜੀ ਉਧਰੋਂ ਦਿੱਲੀ ਤੋਂ, ਦਿੱਲੀ ਦੇ ਵਿੱਚ ਆਏ ਨੇ, ਕਾਨਪੁਰ ਤੋਂ, ਕਿੱਥੋਂ ਕਿੱਥੋਂ ਨਹੀਂ ਆਏ ਹੈਗੇ, ਕਿੱਥੇ ਕਿੱਥੇ ਦੰਗੇ ਨਹੀਂ ਹੋਏ ਹੈਗੇ। ਉਹ ਸ਼ਾਸਤਰ ਕਿੱਥੋਂ ਆਏ ਸੀਗੇ ਜੀ, ਕਿੱਥੋਂ ਗਏ ਨੇ?
ਪਰ ਬਾਬਾ ਜੀ, ਇੱਕ ਇਹ ਕਹਿੰਦੇ ਨੇ ਜਿਨ੍ਹਾਂ ਨੇ ਸ਼ਾਸਤਰ ਧਾਰਨ ਕਰਨਾ, ਇੱਕ ਲਾਇਸੈਂਸ ਹੁੰਦਾ ਸੀ ਪੁਰਾਣੇ ਜ਼ਮਾਨੇ, ਕੋਈ ਹੈ ਸੱਚਾਈ?
ਬਾਬਾ ਜੀ ਬਿਲਕੁਲ ਜੀ। ਜਦੋਂ ਹੁਣ ਤੁਸੀਂ ਇਹਦੇ ਵਿੱਚ ਕੀ ਹੈਗਾ ਜੀ, ਕਈ ਜਿਹੜੇ ਗਲਤ ਅਨਸਰ ਹੈਗੇ ਨੇ ਇਸ ਚੀਜ਼ ਦਾ ਮਿਸਯੂਜ਼ ਕਰਦੇ ਆ। ਮਹਾਰਾਜ ਨੇ ਕਿਹਾ ਸੀਗਾ ਵੀ ਇਸ ਨੂੰ ਜਦੋਂ ਕੋਈ ਭੀੜੀ ਪੈ ਜਾਵੇ ਕਿਸੇ ਦੇ, ਮਜ਼ਲੂਮ ਦੀ ਰਾਖੀ ਕਰਨੀ ਹੈਗੀ ਹੈ ਜੀ, ਅਸੀਂ ਆਪਣੀ ਰੱਖਿਆ ਕਰਨੀ ਹੈਗੀ ਆ, ਤਾਂ ਮਹਾਰਾਜ ਨੇ ਸ਼ਾਸਤਰ ਸਾਨੂੰ ਧਾਰਨ ਕਰਾਇਆ ਸੀਗਾ। ਹੁਣ ਸਾਡੇ ਸ੍ਰੀ ਸਾਹਿਬ ਧਾਰਨ ਕੀਤੀ ਹੋਈ ਆ, ਉਹ ਕੁੜੀ ਹਿੰਦੂ ਹੈਗੀ ਆ ਸਾਡੀ ਭੈਣ, ਉਹ ਸਾਡਾ ਵੀਰ ਮੋਹਨਾ ਖੜਾ ਹੈਗਾ। ਜੇ ਇਹਦੇ ਨਾਲ ਕੋਈ ਧੱਕਾ ਬੇਇਨਸਾਫੀ ਹੋਊਗੀ ਤਾਂ ਸ੍ਰੀ ਸਾਹਿਬ ਬਾਬਾ ਜੀ ਸਾਡੀ ਪ੍ਰਕਾਸ਼ ਹੋਊਗੀ। ਚੜ੍ਹਦੀ ਕਲਾ ਜੀ। ਇਹਨੂੰ ਰੱਖ ਸਿਰਫ ਅੰਮ੍ਰਿਤਧਾਰੀ ਨਿਹੰਗ ਸਿੰਘ ਫੌਜ ਰੱਖ ਸਕਦੀ ਆ ਬਾਬਾ ਜੀ। ਸਾਨੂੰ ਹਰਗੋਬਿੰਦ ਸਾਹਿਬ ਜੀ ਦਸ਼ਮੇਸ਼ ਪਿਤਾ ਦੀ, ਸਾਡੇ ਸਿੰਘਾਂ ਦੀ, ਸ਼ਹੀਦਾਂ ਦੀ ਸਾਨੂੰ ਦੇਣ ਹੈ ਜੀ।